ਤਾਂ ਆਓ ਕੁਝ ਕੁ ਪਲਾਂ ਵਾਸਤੇ ਸ਼ਬਦ ਦੇ ਨਾਲ ਜੁੜਦੇ ਹਾਂ ਸਾਧ ਸੰਗਤ ਜੀ, ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਭਾਈ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਅੰਮ੍ਰਿਤ ਬਾਣੀ ਹੈ, ਉਹਦੇ ਵਿੱਚ ਅੱਜ ਸਾਡੇ ਲਈ ਸਾਧ ਸੰਗਤ ਜੀ ਕੀ ਸੰਦੇਸ਼ ਆਇਆ ਹੈ। ਕਿਉਂਕਿ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਗੁਰਬਾਣੀ ਪੜ੍ਹਨ ਦਾ ਜੋ ਆਨੰਦ ਹੈ ਨਾ, ਉਹ ਕਈ ਗੁਣਾ ਵੱਧ ਜਾਂਦਾ ਸਾਧ ਸੰਗਤ ਜੀ, ਜਦੋਂ ਸਾਨੂੰ ਉਹਦਾ ਮਤਲਬ ਵੀ ਪਤਾ ਲੱਗੇ, ਮੀਨਿੰਗ ਪਤਾ ਲੱਗੇ, ਉਹਦਾ ਭਾਵ ਅਰਥ ਵੀ ਸਮਝ ਆਵੇ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਬਹੁਤੀਆਂ ਸੰਗਤਾਂ ਨਾਲ ਇਹ ਵੀ ਹੁੰਦਾ ਕਿ ਭਾਈ ਗੁਰਬਾਣੀ ਪੜ੍ਹਦੇ ਪੜ੍ਹਦੇ ਆਪਣੇ ਆਪ ਸਮਝ ਆਉਂਦੀ ਹੈ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ। ਇਹ ਬਹੁਤੀਆਂ ਸਾਧ ਸੰਗਤ ਜੀ ਸੰਗਤਾਂ ਦੇ ਨਾਲ ਹੁੰਦਾ ਹੈ। ਸੋ ਆਓ ਸਾਧ ਸੰਗਤ ਜਿਸ ਮਾਲਿਕ ਦੇ ਚਰਨਾਂ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰੀਏ। ਤੇ ਅੱਜ ਬੜਾ ਹੀ ਪਾਵਨ ਤੇ ਪਵਿੱਤਰ ਜੋ ਸ਼ਬਦ ਹੈ ਸਾਧ ਸੰਗਤ ਜੀ, ਤੁਮ ਚੰਦਨ ਹਮ ਇਰੰਡ ਬਾਪਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਸਾਧ ਸੰਗਤ ਜੀ, ਜੋ ਸੰਗਤ ਹੈ ਨਾ, ਇਨਸਾਨ ਦੀ ਸੰਗਤ, ਉਹਦਾ ਜੀਵ ਦੇ ਜੀਵਨ ਦੇ ਉੱਪਰ ਬੜਾ ਅਸਰ ਪੈਂਦਾ। ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ। ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਇਨਸਾਨ ਦੀ ਸੰਗਤ ਹੈ, ਸਾਧ ਸੰਗਤ ਜੀ, ਸੰਗਤ ਦਾ ਇੱਕ ਬੱਚੇ ਦੇ ਉੱਪਰ ਬੜਾ ਅਸਰ ਪੈਂਦਾ ਹੈ। ਜੇ ਕਿਸੇ ਬੱਚੇ ਦਾ ਜਨਮ ਸਾਧ ਸੰਗਤ ਜੀ ਕਿਸੇ ਗੁਰਮੁਖ ਪਰਿਵਾਰ 'ਚ ਹੋ ਜਾਵੇ ਕਿ ਭਾਈ ਜੋ ਬੱਚੇ ਨੂੰ ਪੜ੍ਹਾ ਲਿਖਾ ਕੇ ਅੱਗੇ ਵਧਾਉਣਾ ਚਾਹੁੰਦੇ ਨੇ, ਪੜ੍ਹਾਈ ਦੇ ਨਾਲ ਨਾਲ ਸਾਧ ਸੰਗਤ ਜੀ ਉਹ ਗੁਰਬਾਣੀ ਨਾਲ ਵੀ ਜੋੜਨਾ ਚਾਹੁੰਦੇ ਨੇ, ਤੇ ਬਹੁਤੇ ਘਰਾਂ 'ਚ ਦੇਖਿਆ ਵੀ ਹੋਣਾ ਕਿ ਭਾਈ ਬੱਚੇ ਪੜ੍ਹ ਰਹੇ ਨੇ, ਚੰਗੇ ਨੰਬਰ ਵੀ ਲੈ ਰਹੇ ਨੇ, ਤੇ ਸਾਧ ਸੰਗਤ ਜੀ ਨਾਲ ਨਾਲ ਗੁਰਬਾਣੀ ਦਾ ਗਿਆਨ ਵੀ ਰੱਖਦੇ ਨੇ। ਤੇ ਐਸਾ ਬੱਚਾ ਜੋ ਹੈ ਉਹ ਜ਼ਿੰਦਗੀ ਦੇ ਵਿੱਚ ਮਾਤ ਨਹੀਂ ਜੇ ਖਾਂਦਾ। ਹੁਣ ਜਿਸ ਘਰ ਦੇ ਵਿੱਚ ਸ਼ਰਾਬ ਹੈ, ਜਿਸ ਘਰ ਦੇ ਵਿੱਚ ਲੜਾਈ ਝਗੜਾ, ਮਾਤਾ ਪਿਤਾ ਦਾ ਕੋਈ ਸਤਿਕਾਰ ਨਹੀਂ ਹੈ, ਤੇ ਬੱਚਾ ਦੇਖੇਗਾ ਕਿ ਭਾਈ ਨਾ ਦਾਦਾ ਜੀ ਦਾ ਸਤਿਕਾਰ ਹੋ ਰਿਹਾ, ਨਾ ਦਾਦੀ ਜੀ ਦਾ ਸਤਿਕਾਰ ਹੋ ਰਿਹਾ। ਮੇਰੇ ਜੋ ਮਾਤਾ ਜੀ ਨੇ, ਮੰਮੀ ਨੇ, ਉਹ ਦਾਦੀ ਜੀ ਨਾਲ ਲੜਦੇ ਰਹਿੰਦੇ ਨੇ, ਦਾਦੀ ਜੀ ਉਹਨਾਂ ਨਾਲ ਲੜਦੇ ਰਹਿੰਦੇ ਨੇ। ਤਾਂ ਸਾਧ ਸੰਗਤ ਜੀ ਬੱਚਾ ਸਿੱਖੇਗਾ ਸਿੱਖੇਗਾ ਕੀ? ਅਗਰ ਪਤੀ ਪਤਨੀ ਆਪਸ ਦੇ ਵਿੱਚ ਲੜਦੇ ਝਗੜਦੇ ਰਹਿਣ, ਪਿਤਾ ਜੀ ਸ਼ਰਾਬ ਪੀ ਕੇ ਘਰੇ ਆਉਂਦੇ ਨੇ, ਤਾਂ ਸਾਧ ਸੰਗਤ ਜੀ ਬੱਚਾ ਸਿੱਖੇਗਾ ਕੀ? ਤਾਂ ਹੀ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਣ ਆਏ ਨੇ, ਤੁਮ ਚੰਦਨ ਹਮ ਇਰੰਡ ਬਾਪਰੇ ਸੰਗ ਤੁਮਾਰੇ ਬਾਸਾ। ਕਿ ਗੁਰੂ ਰੂਪੀ ਪਿਆਰੀ ਸਾਧ ਸੰਗਤ, ਜੋ ਪਰਮ ਪਿਤਾ ਪਰਮਾਤਮਾ ਜੋ ਹੈ ਨਾ, ਉਹ ਜੋ ਗੁਰੂ ਹੈ ਸਾਧ ਸੰਗਤ ਜੀ ਚੰਦਨ ਹੈ। ਤੇ ਭਾਈ ਇਨਸਾਨ ਦੀ ਜੈਸੀ ਸੰਗਤ ਹੋਵੇ ਵੈਸਾ ਉਹਦਾ ਰੰਗ ਚੜ੍ਹਦਾ। ਮਹਾਰਾਜ ਜੀ ਦਾ ਬੜਾ ਸੁੰਦਰ ਵਚਨ ਹੈ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
ਮੇਰੀ ਸੰਗਤ ਪੌਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੰਭਾਤੀ। ਸਾਧ ਸੰਗਤ ਜੀ, ਜੈਸੀ ਸੰਗਤ ਹੋਏਗੀ ਵੈਸੀ ਸੋਚ ਬਣਦੀ, ਤੇ ਜੈਸੀ ਸੋਚ ਹੋਏਗੀ ਵੈਸੇ ਆਪਾਂ ਕਰਮ ਕਰਾਂਗੇ। ਚੰਗੇ ਲੋਕਾਂ 'ਚ ਬੈਠਾਂਗੇ, ਗੁਰਮੁਖ ਪਰਿਵਾਰਾਂ 'ਚ ਰਵਾਂਗੇ, ਸਾਡੀ ਸੋਚ ਗੁਰੂ ਵਾਲੀ ਬਣੇਗੀ। ਤੇ ਗੁਰੂ ਦੀ ਤਾਂ ਸੋਚ ਸਾਧ ਸੰਗਤ ਜੀ ਐਸੀ ਹੈ ਕਿ ਭਾਈ ਸਭ ਦਾ ਭਲਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਮਾਤਾ ਪਿਤਾ ਦੀ ਸੇਵਾ, ਸਮਾਜ ਦੀ ਸੇਵਾ, ਸੱਚ ਦੇ ਰਾਹ ਤੇ ਚੱਲੋ, ਇਮਾਨਦਾਰੀ ਦੇ ਪੈਸੇ ਕਮਾਓ, ਆਪਣਾ ਘਰ-ਬਾਰ ਸੰਭਾਲੋ, ਰਿਸ਼ਤੇਦਾਰੀਆਂ ਸੰਭਾਲੋ, ਪਰ ਨਾਲ ਨਾਲ ਸਮਾਜ ਨੂੰ ਵੀ ਸੰਭਾਲੋ। ਇਸ ਜੀਭਾਂ ਨਾਲ ਮਾਲਿਕ ਦਾ ਸਿਮਰਨ ਕਰੋ ਸਾਧ ਸੰਗਤ ਜੀ, ਇਹੀ ਭਗਤੀ ਹੈ। ਤੇ ਜੇ ਭਾਈ ਸੰਗਤ ਬੁਰੀ ਹੋ ਗਈ ਸਾਧ ਸੰਗਤ ਜੀ, ਜੇ ਕਿਸੇ ਦੀ ਸੰਗਤ ਵਿਗੜ ਜਾਵੇ ਤਾਂ ਸਾਧ ਸੰਗਤ ਜੀ ਪੂਰਾ ਜੀਵਨ ਦਾ ਸਤਿਆਨਾਸ਼ ਹੋ ਜਾਂਦਾ ਹੈ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਪ੍ਰਮਾਤਮਾ ਜੀ ਸਾਡੀ ਸੰਗਤ ਤਾਂ ਤੁਹਾਡੇ ਨਾਲ ਹੈ। ਤੁਮ ਚੰਦਨ ਹਮ ਇਰੰਡ ਬਾਪਰੇ। ਕਿ ਸਾਧ ਸੰਗਤ ਜੀ ਜੋ ਸੰਤ ਹੁੰਦੇ ਨੇ ਨਾ ਪ੍ਰਮਾਤਮਾ ਦੇ ਪਿਆਰੇ, ਉਹ ਪਰਮਪਿਤਾ ਪ੍ਰਮਾਤਮਾ ਹੀ ਨੇ। ਸੰਤ ਤੁਜੀ ਤਨ ਸੰਗਤ ਪ੍ਰਾਣ, ਸੰਤ ਅਨੰਤ ਹੈ ਅੰਤਰ ਨਾਹੀ। ਭਾਈ ਉਹ ਪ੍ਰਮਾਤਮਾ ਚੰਦਨ ਹੈ। ਤੇ ਸਾਧ ਸੰਗਤ ਜੀ ਜੇ ਕੋਈ ਇਰੰਡ ਹੋਵੇ ਨਾ, ਇਰੰਡ ਕਹਿਣ ਦਾ ਭਾਵ ਕੋਈ ਮਾੜੀ ਸੰਗਤ ਵਾਲਾ ਹੋਵੇ, ਜੀਵਨ ਕਿਹੋ ਜਿਹਾ ਵੀ ਹੋਵੇ, ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੈ ਤੂੰ ਕਿਉਂ ਨਾ ਤਰੈ ਰਵਿਦਾਸ। ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਕੋਈ ਕੈਸੇ ਵੀ ਸੰਗਤ ਵਾਲਾ ਹੋਵੇ, ਇੱਕ ਵਾਰੀ ਸੱਚੇ ਮਨ ਦੇ ਨਾਲ ਗੁਰਾਂ ਦੇ ਚਰਨਾਂ ਦੇ ਵਿੱਚ ਆ ਜਾਵੇ ਨਾ ਸਾਧ ਸੰਗਤ ਜੀ, ਉਹਦੇ ਵਿੱਚ ਵੀ ਸਾਧ ਸੰਗਤ ਜੀ ਖੁਸ਼ਬੂ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਸੰਗਤ ਦਾ ਅਸਰ ਹੈ। ਮਾੜੇ ਲੋਕਾਂ ਦੇ ਵਿੱਚ ਬੈਠਾਂਗੇ ਸਾਨੂੰ ਮਾੜੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਕਿਸੇ ਸ਼ਰਾਬੀ ਕੋਲ ਬੈਠਾਂਗੇ ਸ਼ਰਾਬ ਦੇ ਨਾਮ ਯਾਦ ਹੋਣਗੇ। ਸਾਧ ਸੰਗਤ ਜੀ ਕੌਣ ਕਿੰਨੀ ਸ਼ਰਾਬ ਪੀਂਦਾ, ਕਿਹੜੀ ਸ਼ਰਾਬ ਕਿੱਥੋਂ ਮਿਲਦੀ ਹੈ, ਕਿਹੜੀ ਸ਼ਰਾਬ ਕਿਸ ਤਰ੍ਹਾਂ ਦੀ ਹੈ, ਉਹਨੇ ਸਾਰਾ ਦਿਨ ਸ਼ਰਾਬ ਦੀਆਂ ਗੱਲਾਂ ਕਰਨੀਆਂ ਨੇ। ਜੁਆਰੀ ਕੋਲ ਬੈਠਾਂਗੇ ਜੂਏ ਦੀ ਗੱਲ ਕਰੇਗਾ। ਨਸ਼ੇ ਵਾਲੇ ਦੂਸਰੇ ਕੋਲ ਬੈਠਾਂਗੇ ਭਾਈ ਉਹ ਨਸ਼ਿਆਂ ਦੀਆਂ ਗੱਲਾਂ ਕਰੇਗਾ। ਜੇ ਕਿਸੇ ਪ੍ਰਮਾਤਮਾ ਦੇ ਪਿਆਰੇ ਕੋਲ ਬੈਠਾਂਗੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਉਹਨੇ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਨੇ। ਤਾਂਹੀਓ ਮਹਾਰਾਜ ਜੀ ਕਹਿੰਦੇ ਨੇ ਭਾਈ ਜੇ ਅਸੀਂ ਸੰਗਤ 'ਚ ਰਵਾਂਗੇ, ਥੋੜਾ ਚਾਹੇ ਜ਼ਿਆਦਾ ਅਸਰ ਹੁੰਦਾ ਸਾਧ ਸੰਗਤ ਜੀ। ਤੁਮ ਚੰਦਨ ਹਮ ਇਰੰਡ ਬਾਪਰੇ, ਸੰਗ ਤੁਮਾਰੈ ਬਾਸਾ। ਕਿ ਭਾਈ ਜੋ ਚੰਦਨ ਦੇ ਕੋਲੇ ਰਹਿੰਦੇ ਨੇ, ਭਾਵੇਂ ਇਰੰਡ ਦੇ ਹੀ ਸਾਧ ਸੰਗਤ ਜੀ ਪੇੜ ਕਿਉਂ ਨਾ ਹੋਣ, ਪੌਦੇ ਕਿਉਂ ਨਾ ਹੋਣ, ਉਹਨਾਂ ਦੇ ਵਿੱਚ ਵੀ ਸਾਧ ਸੰਗਤ ਜੀ ਖੁਸ਼ਬੂ ਆਣੀ ਸ਼ੁਰੂ ਹੋ ਜਾਂਦੀ ਚੰਦਨ ਦੀ। ਕਾਰਨ ਕੀ ਹੈ ਕਿ ਭਾਈ ਉਹ ਚੰਦਨ ਦੇ ਕੋਲ ਰਹਿੰਦੇ ਨੇ। ਤੇ ਇਹ ਬਹੁਤ ਵੱਡਾ ਸੱਚ ਹੈ। ਜੇ ਕੋਈ ਇਨਸਾਨ ਸਾਧੂਆਂ ਦੀ ਸਾਧ ਸੰਗਤ ਜੀ ਸ਼ਰਨ ਦੇ ਵਿੱਚ ਰਵੇ, ਜੇ ਕੋਈ ਇਨਸਾਨ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਸੰਤਾਂ ਦੀ ਸ਼ਰਨ ਦੇ ਵਿੱਚ ਰਵੇ, ਤਾਂ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਉਹਦੇ ਵਿੱਚ ਵੀ ਸਾਧ ਸੰਗਤ ਜੀ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ ਹੌਲੀ ਹੌਲੀ।
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੰਬਾਤੀ। ਤੇ ਭਾਈ ਹੁਣ ਇਸ ਗੱਲ ਦਾ ਧਿਆਨ ਰੱਖਿਓ, ਜੋ ਸਾਡੇ ਘਰਾਂ ਦੇ ਵਿੱਚ ਹੁੰਦਾ ਹੈ ਉਹ ਬੱਚਾ ਦੇਖ ਰਿਹਾ ਹੈ। ਜੇ ਪਤੀ ਪਤਨੀ ਲੜ ਰਹੇ ਨੇ, ਭਾਈ ਬੱਚਾ ਦੇਖ ਰਿਹਾ ਹੈ, ਉਹਦੀ ਟ੍ਰੇਨਿੰਗ ਹੋ ਰਹੀ ਹੈ। ਜੇ ਭਾਈ ਮਾਤਾ ਜੀ ਸੱਸ ਸੱਸ ਤੇ ਸਹੁਰੇ ਦੀ ਸੇਵਾ ਕਰ ਰਹੀ ਹੈ ਤਾਂ ਵੀ ਬੱਚਾ ਦੇਖ ਰਿਹਾ ਹੈ, ਤੇ ਜੇ ਉਹਨਾਂ ਨਾਲ ਲੜਾਈ ਝਗੜਾ ਕਰਦੀ ਹੈ ਤਾਂ ਵੀ ਬੱਚਾ ਦੇਖ ਰਿਹਾ ਹੈ। ਤੇ ਜੇ ਪਤੀ ਪਤਨੀ ਆਪਸ 'ਚ ਲੜਾਈ ਕਰ ਰਹੇ ਨੇ, ਮਹਾਰਾਜ ਜੀ ਫਰਮਾਉਂਦੇ ਭਾਈ ਤਾਂ ਵੀ ਬੱਚਾ ਦੇਖ ਰਿਹਾ। ਤੇ ਜੇ ਆਪਾਂ ਸੰਗਤ ਚੰਗੀ ਰੱਖਾਂਗੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਤਾਂ ਉਸ ਮਾਲਿਕ ਨੇ ਕਿਰਪਾ ਕਰਨੀ ਹੈ। ਚੰਗੇ ਲੋਕਾਂ ਦੀ ਸੰਗਤ ਕਰੀਏ ਸਾਧ ਸੰਗਤ ਜੀ, ਚਾਹੇ ਦਿਖਾਵੇ ਨਾਲ ਹੀ ਕਰੋ, ਪਰ ਸਾਧ ਸੰਗਤ ਜੀ ਬੱਚਿਆਂ ਨੂੰ ਚੰਗੇ ਬਣ ਕੇ ਦਿਖਾਈਏ ਤਾਂ ਜੋ ਬੱਚੇ ਸਾਡੀਆਂ ਚੰਗੀਆਂ ਚੀਜ਼ਾਂ ਸਿੱਖਣ। ਤੇ ਬਾਹਰ ਵੀ ਧਿਆਨ ਰੱਖੀਏ ਕਿ ਭਾਈ ਸਕੂਲ ਜਾਂਦਾ ਕਿਹਦੇ ਨਾਲ ਜਾਂਦਾ, ਕਿਹਦੇ ਨਾਲ ਬੈਠਦਾ, ਕਿਹਦੇ ਨਾਲ ਉੱਠਦਾ, ਹਰ ਗੱਲ ਦਾ ਧਿਆਨ ਰੱਖੀਏ ਕਿ ਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਨੇ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਕਿ ਭਾਈ ਸੰਗਤ ਦਾ ਬੜਾ ਅਸਰ ਪੈਂਦਾ ਮਨ ਦੇ ਉੱਪਰ, ਤੇ ਜੋ ਮਨ 'ਚ ਹੁੰਦਾ ਸਰੀਰ ਉਹ ਕਰਦਾ। ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਕਿ ਭਾਈ ਚੰਦਨ ਦੇ ਕੋਲ ਰਹਿਣ ਵਾਲੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਭਾਵੇਂ ਕਿੰਨੇ ਹੀ ਸਮਾਜ ਦੇ ਵਿੱਚ ਨੀਵੇਂ ਹੋਣ, ਉਹ ਵੀ ਸਮਾਜ ਦੇ ਵਿੱਚ ਸਾਧ ਸੰਗਤ ਜੀ ਪੂਜੇ ਜਾਂਦੇ ਨੇ, ਵੱਡੇ ਹੋ ਜਾਂਦੇ ਨੇ। ਕੋਈ ਜਾਤ ਕਰਕੇ ਵੱਡਾ ਛੋਟਾ ਨਹੀਂ ਕਿਹਾ ਮਹਾਰਾਜ ਜੀ ਨੇ, ਕੋਈ ਧਰਮ ਜਾਤ ਮਜ਼ਹਬ ਕਰਕੇ ਨਾ ਕੋਈ ਵੱਡਾ ਹੁੰਦਾ ਹੈ ਨਾ ਕੋਈ ਭਾਈ ਛੋਟਾ ਹੁੰਦਾ ਹੈ। ਇਹ ਕਰਮ ਨੇ ਜੋ ਇਨਸਾਨ ਨੂੰ ਵੱਡਾ ਛੋਟਾ ਕਰਦੇ ਨੇ। ਜਿਵੇਂ ਸਕੂਲ ਦੇ ਵਿੱਚ ਸਾਧ ਸੰਗਤ ਜੀ ਕਿਸੇ ਬੱਚੇ ਦੇ ਨੜਿਨਵੇਂ ਪਰਸੈਂਟ ਆਉਂਦੇ ਨੇ, ਕਿਸੇ ਦੇ ਨੱਬੇ ਪਰਸੈਂਟ ਆਉਂਦੇ ਨੇ, ਕਿਸੇ ਅੱਸੀ, ਕੋਈ ਸੱਤਰ, ਕੋਈ ਪੰਜਾਹ ਵਾਲਾ ਵੀ ਹੁੰਦਾ। ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਨੰਬਰ ਆਉਂਦੇ ਨੇ ਸਾਧ ਸੰਗਤ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਪ੍ਰਾਈਜ਼ ਮਿਲਦਾ। ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਭਾਈ ਪੰਜਾਹ ਪਰਸੈਂਟ ਸੱਤਰ ਅੱਸੀ ਵਾਲੇ ਸਾਧ ਸੰਗਤ ਜੀ ਫੇਲ ਹੋ ਗਏ ਨੇ, ਪਾਸ ਤਾਂ ਉਹ ਵੀ ਹੁੰਦੇ ਨੇ। ਠੀਕ ਹੈ ਕਿ ਭਾਈ ਇਨਾਮ ਉਹਨਾਂ ਨੂੰ ਮਿਲਿਆ, ਉਹ ਅਗਲੀ ਕਲਾਸ 'ਚ ਉਹ ਵੀ ਜਾਣਗੇ, ਤਾਂ ਪੰਜਾਹ ਪਰਸੈਂਟ ਵਾਲੇ ਵੀ ਅਗਲੀ ਕਲਾਸ 'ਤੇ ਜਾਂਦੇ ਨੇ। ਤੇ ਇਹ ਵੀ ਨਹੀਂ ਹੈ ਕਿ ਭਾਈ ਜਿਹੜੇ ਪੰਜਾਹ ਸੱਠ ਸੱਤਰ ਪਰਸੈਂਟ ਵਾਲੇ ਨੇ ਉਹਨਾਂ ਨੂੰ ਕਦੇ ਨੌਕਰੀ ਨਹੀਂ ਮਿਲੇਗੀ ਸਾਧ ਸੰਗਤ ਜੀ। ਠੀਕ ਹੈ ਕਿ ਭਾਈ ਕੁਝ ਟੌਪਰ ਦੇ ਵਿੱਚ ਆ ਜਾਂਦੇ ਨੇ, ਪਰ ਸਾਧ ਸੰਗਤ ਜੀ ਥੱਲੇ ਵੀ ਲਾਈਨ ਹੈ, ਆਪਾਂ ਮਿਹਨਤ ਕਰਦੇ ਰਹਿਣਾ ਹੈ, ਆਪਾਂ ਸੱਚ ਦੇ ਰਾਹ ਤੇ ਤੁਰਦੇ ਰਹੀਏ ਸਾਧ ਸੰਗਤ ਜੀ। ਪਰਸੈਂਟੇਜ ਦੀ, ਕਿਉਂਕਿ ਉਹ ਸਕੂਲਾਂ ਦੇ ਵਿੱਚ ਅਲੱਗ ਗੱਲ ਹੈ, ਇਸ ਧਰਮ ਦੇ ਵਿੱਚ ਪਰਸੈਂਟੇਜ ਦੀ ਸਾਧ ਸੰਗਤ ਜੀ ਪਰਵਾਹ ਨਹੀਂ ਕਰਨੀ, ਆਪਾਂ ਕਰਮ ਚੰਗੇ ਕਰਨੇ ਨੇ, ਸੋਚ ਅੱਛੀ ਰੱਖਣੀ ਹੈ। ਤੇ ਜ਼ਿੰਦਗੀ ਦੇ ਵਿੱਚ ਮਹਾਰਾਜ ਜੀ ਨੇ ਨਾਮ ਵੀ ਦੱਸੇ ਨੇ, ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਸਤ ਨਿਤ ਤਰੈ ਤੂੰ ਕਿਉ ਨਾ ਤਰੈ ਰਵਿਦਾਸ। ਕਿ ਬੇਟਾ ਇੱਕ ਵਾਰੀ ਚੰਦਨ ਦੇ ਕੋਲ ਆ ਕੇ ਰਹਿ ਤਾਂ ਸਹੀ।
ਇੱਕ ਵਾਰੀ ਸੰਤਾਂ ਕੋਲ ਆ ਤਾਂ ਸਹੀ, ਗੁਰੂਆਂ ਕੋਲ ਆ। ਸਤਸੰਗਤ ਜੀ, ਸਮਾਜ 'ਚ ਕਿੰਨੇ ਹੀ ਮਾੜੇ ਕਰਮਾਂ ਵਾਲਾ ਹੋਵੇ, ਮਹਾਰਾਜ ਜੀ ਕਹਿੰਦੇ ਨੇ ਭਾਈ ਉਹ ਪੂਜਨੀय ਹੋ ਜਾਂਦਾ ਹੈ। ਨੀਚ ਰੂਖ ਤੇ ਊਚ ਪਏ ਹੈ ਗੰਧ ਸੁਗੰਧ ਨਿਵਾਸਾ। ਕਿ ਭਾਈ ਜਿਨ੍ਹਾਂ ਦੇ ਵਿੱਚ ਦੁਰਗੰਧ ਆਉਂਦੀ ਹੈ, ਦੁਰਗੰਧ ਸਤਸੰਗਤ ਜੀ ਸਮੈਲ ਆਉਂਦੀ ਹੋਵੇ, ਮੁਸ਼ਕ ਮਾਰਦੀ ਹੋਵੇ, ਕਰਮਾਂ ਦੀ ਸਤਸੰਗਤ ਜੀ, ਕਰਮਾਂ ਦੀ, ਜਿਨ੍ਹਾਂ ਦੇ ਕਰਮ ਦੇਖ ਕੇ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਹੋਣ, ਦੂਰ ਭੱਜਦੇ ਹੋਣ, ਮਹਾਰਾਜ ਜੀ ਕਹਿੰਦੇ ਨੇ ਸਾਧੂ ਕੀ ਜੋ ਲੇ ਓਟ, ਤੇਰਾ ਮਿਟੈ ਪਾਪ ਸਭ ਕੋਟ ਕੋਟ। ਇਹ ਸਤਸੰਗਤ ਜੀ ਸੰਗਤ ਦੀ ਮਹਾਨਤਾ ਦੱਸ ਰਹੇ ਨੇ ਗੁਰੂ ਰਵਿਦਾਸ ਮਹਾਰਾਜ ਜੀ। ਤਾਈਓ ਸਾਨੂੰ ਕਹਿੰਦੇ ਨੇ ਸੰਤ ਚ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ। ਕਿ ਦੁਨੀਆ ਦੇ ਲੋਕੋ, ਸੰਤ ਦੀ ਸੰਗਤ ਸਭ ਤੋਂ ਸੋਹਣੀ ਸੰਗਤ ਹੈ, ਕਿਉਂਕਿ ਸਤਸੰਗਤ ਜੀ ਜੋ ਸੰਤ ਹੈ ਨਾ, ਉਹ ਹਮੇਸ਼ਾ ਸਾਨੂੰ ਕੋਈ ਚੰਗੀ ਚੀਜ਼ ਹੀ ਸਿਖਾਏਗਾ। ਹੁਣ ਗੁਰੂ ਰਵਿਦਾਸ ਮਹਾਰਾਜ ਦੀ ਸੰਗਤ ਸਾਨੂੰ ਕੀ ਸਿਖਾਉਂਦੀ? ਬੜੇ ਧਿਆਨ ਨਾਲ ਸੁਣਨਾ ਸਤਸੰਗਤ ਜੀ। ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਸੰਗਤ ਉਹ ਸਾਨੂੰ ਕੀ ਸਿਖਾਉਂਦੀ ਕਿ ਬੇਟਾ ਨਾਮ ਜਪਿਆ ਕਰੋ, ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ। ਸਤਸੰਗਤ ਜੀ ਗੁਰਬਾਣੀ 'ਚ ਲਿਖਿਆ ਮਾਧੋ ਵਿਦਿਆ ਹਿਤ ਕੀਨ, ਰਵਿਦਾਸ ਪਿਆ ਹੈ ਬਸ ਰਿਓ। ਘਰ ਪਰਿਵਾਰ ਸੇਵਾ ਕਰੋ, ਸਮਾਜ ਦੀ ਸੇਵਾ ਕਰੋ, ਇੱਥੋਂ ਤੱਕ ਕਿ ਦੇਸ਼ ਕਿਵੇਂ ਚਲਾਉਣਾ ਇਹ ਵੀ ਸਾਨੂੰ ਦੱਸਿਆ, ਸਮਾਜ 'ਚ ਕਿਵੇਂ ਰਹਿਣਾ, ਪਰਿਵਾਰ 'ਚ ਕਿਵੇਂ ਰਹਿਣਾ, ਸਭ ਮਾਲਿਕ ਨੇ ਕਿਰਪਾ ਕੀਤੀ ਹੈ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਹੋਇ ਵੀ ਚੰਦਨ ਹੋਏ ਰਹੈ ਜੋ ਬਸੈ ਜੋ ਚੰਦਨ ਪਾਸ। ਕਿ ਭਾਈ ਜੋ ਚੰਦਨ ਦੇ ਕੋਲੇ ਰਹਿੰਦੇ ਨੇ ਸਤਸੰਗ ਜੋ ਚੰਦਨ ਵਰਗੇ ਹੀ ਹੋ ਜਾਂਦੇ ਨੇ। ਪੂਰੇ ਗੁਰ ਕੀ ਸਾਚੀ ਬਾਣੀ, ਸੁਖਮਨ ਅੰਤਰ ਸਹਿਜ ਸਮਾਣੀ। ਤੇ ਸਤਸੰਗ ਜੀ ਜੋ ਰੋਜ਼ ਪੂਰੇ ਗੁਰੂ ਦੀ ਬਾਣੀ ਪੜ੍ਹੇਗਾ ਤੇ ਭਾਈ ਉਹ ਬਾਣੀ ਵਰਗਾ ਹੀ ਹੋ ਜਾਵੇਗਾ। ਪਰ ਮਹਾਰਾਜ ਜੀ ਕਹਿੰਦੇ ਨੇ ਭਾਈ ਪੜ੍ਹਨਾ ਪਿਆਰ ਨਾਲ ਹੈ ਕਿ ਭਾਈ ਮੈਂ ਆਪਣੇ ਗੁਰੂ ਦੀ ਬਾਣੀ ਪੜ੍ਹ ਰਿਹਾ। ਮਾਧੋ ਸਤ ਸੰਗਤ ਸਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਸਤਸੰਗਤ ਜੀ ਜੇ ਕੋਈ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਕੋਈ ਕਿੰਨੇ ਹੀ ਮਾੜੇ ਕਰਮਾਂ ਵਾਲਾ ਹੋਵੇ, ਗਨਿਕਾ ਥੀ ਕਿਸ ਕਰਮਾ ਜੋਗ ਪਰਪੁਰ ਸੰਸੋ ਰਮਤੀ ਭੋਗ, ਨਿਸਬਾ ਸਰ ਦੁਸਕਰਮ ਕਮਾਈ, RAM ਕਹਿਤ ਬੈਕੁੰਠੈ ਜਾਈ। ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਕੋਈ ਵੀ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਵੇ ਤੇ ਉਹ ਸਾਧੂ ਕੀ ਜੋ ਲੇਓਟ ਤੇਰੇ ਮਿਟੈ ਪਾਪ ਸਭ ਕੋਟ ਕੋਟ। ਸਤਸੰਗਤ ਜੀ ਬਖਸ਼ ਲੈਂਦੇ ਨੇ। ਮਾਧੋ ਤੇ ਸੋਚ ਕੀ ਰੱਖਣੀ ਹੈ? ਸਤਸੰਗਤ ਜੀ ਬਹੁਤੇ ਲੋਕ ਨੇ ਨਾ ਜੋ ਜੇਬ 'ਚ ਬੜਾ ਪੈਸਾ ਹੈ, ਜਦੋਂ ਸਾਧੂ ਸੰਤਾਂ ਨੂੰ ਮਿਲਣ ਜਾਂਦੇ ਨੇ ਉਹ ਪੈਸਾ ਜੇਬ ਵਾਲਾ ਉਹਨਾਂ ਦੇ ਮਨ 'ਚ ਵੀ ਬੈਠਾ ਹੁੰਦਾ। ਵੱਡੇ ਵੱਡੇ ਮਕਾਨਾਂ ਦੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਵੱਡੇ ਵੱਡੇ ਸਤਸੰਗਤ ਜੀ ਬਿਜ਼ਨਸਮੈਨ ਜਦੋਂ ਕਿਸੇ ਪੂਰਨ ਸੰਤ ਨੂੰ ਮਿਲਣ ਜਾਂਦੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਪੈਸਾ ਵੀ ਹੁੰਦਾ ਤੇ ਪੋਜੀਸ਼ਨ ਵੀ ਹੁੰਦੀ।
ਤੇ ਸਤਸੰਗਤ ਜੀ ਉੱਥੇ ਜਾ ਕੇ ਵੀ ਸੋਚਦੇ ਨੇ ਕਿ ਭਾਈ ਅਸੀਂ ਬੜੇ ਰੁਤਬੇ ਵਾਲੇ ਹਾਂ, ਪਰ ਜੋ ਸਤਸੰਗਤ ਜੀ ਇੱਥੇ ਜੋ ਗੱਲ ਹੋ ਰਹੀ ਹੈ ਉਹ ਪੂਰਨ ਸੰਤ ਦੀ ਹੋ ਰਹੀ ਹੈ, ਕਿਉਂਕਿ ਜੋ ਦਿਖਾਵੇ ਵਾਲਾ ਸੰਤ ਹੋਏਗਾ ਪੈਸੇ ਵਾਲੇ ਨੂੰ ਅੱਗੇ ਕਰੇਗਾ, ਗਰੀਬਾਂ ਨੂੰ ਪਿੱਛੇ ਕਰੇਗਾ। ਪਰ ਜੋ ਪੂਰਨ ਸੰਤ ਹੈ ਸਤਸੰਗਤ ਜੀ ਉਹ ਸਿਰਫ ਕਰਮ ਦੇਖੇਗਾ। ਇਹ ਇਹ ਨਿਸ਼ਾਨੀ ਹੈ ਸਤਸੰਗਤ ਜੀ, ਜੋ ਪੂਰਨ ਸੰਤ ਹੋਵੇਗਾ ਉਹ ਸਿਰਫ ਸਤਸੰਗਤ ਜੀ ਕਰਮ ਦੇਖਦਾ, ਭਾਵਨਾ ਦੇਖਦਾ, ਪਿਆਰ ਦੇਖਦਾ। ਉਹ ਕਰਮ ਦੇਖੇਗਾ ਕਿ ਭਾਈ ਇਹ ਕੈਸੇ ਕਰਮ ਕਰ ਰਿਹਾ, ਮਾੜੇ ਕਰਮ ਕਰ ਰਿਹਾ ਤਾਂ ਵੀ ਹੱਥ ਫੜੇਗਾ, ਉਹਨੂੰ ਚੰਗੇ ਕਰਮਾਂ ਵੱਲ ਲੈ ਕੇ ਜਾਵੇਗਾ। ਚੰਗੇ ਕਰਮ ਕਰ ਰਿਹਾ ਸਤਸੰਗਤ ਜੀ ਸ਼ਾਬਾਸ਼ ਦੇਵੇਗਾ, ਨਾਮ ਲੇਤ ਪ੍ਰਭ ਕੈ ਸ਼ਾਬਾਸ਼, ਫਿਰ ਵੀ ਹੱਥ ਹੱਥ ਫੜੇਗਾ ਸਤਸੰਗਤ ਜੀ ਅੱਗੇ ਲੈ ਕੇ ਜਾਵੇਗਾ। ਮਾਧੋ ਸਤਸੰਗਤ ਸ਼ਰਨ ਤੁਮਾਰੀ, ਕਿ ਆਓ ਸਤਸੰਗਤ ਜੀ ਆਪਾਂ ਵੀ ਉਸ ਪਰਮ ਪਿਤਾ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਈਏ। ਤੇ ਉਹ ਹੈ ਕਿੱਥੇ? ਸਾਡੇ ਅੰਦਰ ਹੀ ਬੈਠਾ ਹੈ। ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਈਏ। ਜੋ ਅੰਮ੍ਰਿਤ ਬਾਣੀ 'ਚ ਲਿਖਿਆ ਉਹ ਸਾਰਾ ਗੁਰੂ ਰਵਿਦਾਸ ਮਹਾਰਾਜ ਜੀ ਨੇ। ਹਮ ਔਗਣ ਤੁਮ ਉਪਕਾਰੀ। ਤੇ ਸਤਸੰਗਤ ਜੀ ਤੇ ਸੋਚ ਕੀ ਰੱਖਣੀ ਹੈ ਕਿ ਮਾਲਕਾ ਅਸੀਂ ਔਗਣਾਂ ਨਾਲ ਭਰੇ ਹੋਏ ਹਾਂ, ਤੁਸੀਂ ਉਪਕਾਰੀ ਹੋ। ਜਦੋਂ ਕਿਸੇ ਸੰਤ ਨੂੰ ਮਿਲਣ ਜਾਣਾ ਨਾ ਸਤਸੰਗਤ ਜੀ, ਇਹ ਨਹੀਂ ਦੇਖਣਾ ਕਿ ਭਾਈ ਆਪਾਂ ਕਿੱਡੇ ਕੇ ਵੱਡੇ ਆਫੀਸਰ ਹਾਂ, ਆਪਾਂ ਇਹ ਨਹੀਂ ਦੇਖਣਾ ਕਿ ਭਾਈ ਸਾਡਾ ਰੁਤਬਾ ਕੀ ਹੈ, ਪੈਸਾ ਕਿੰਨਾ ਹੈ। ਅਸੀਂ ਆਪਣੇ ਕਰਮ ਦੇਖ ਕੇ ਜਾਣੇ ਨੇ ਕਿ ਭਾਈ ਆਪਾਂ ਕਰਮ ਕਿਸ ਤਰ੍ਹਾਂ ਦੇ ਕਰ ਰਹੇ ਹਾਂ। ਤੇ ਜੇ ਕਰਮ ਚੰਗੇ ਕਰ ਰਹੇ ਹਾਂ ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ, ਮਾੜਾ ਕਰਮ ਕੀਤਾ ਸਤਸੰਗਤ ਜੀ ਝੁੱਕ ਕੇ ਜਾਣਾ, ਫਿਰ ਕਿਤੇ ਜ਼ਿਆਦਾ ਝੁਕਣਾ, ਸਤਿਗੁਰ ਮਿਲੈ ਅੰਧੇਰਾ ਜਾਏ, ਜੈ ਦੇਖਾ ਤੈ ਰਿਹਾ ਸਮਾਏ। ਕਿ ਭਾਈ ਜੇ ਪੂਰਾ ਗੁਰੂ ਮਿਲ ਜਾਵੇ ਸਤਸੰਗਤ ਜੀ ਤਾਂ ਅੰਦਰ ਦਾ ਜੋ ਅੰਧਕਾਰ ਹੈ ਉਹ ਦੂਰ ਹੋ ਜਾਂਦਾ। ਪਰ ਦੂਰ ਕਦੋਂ ਹੁੰਦਾ ਹੈ? ਜਦੋਂ ਆਪਾਂ ਇਹ ਸੋਚ ਕੇ ਜਾਵਾਂਗੇ ਹਮ ਔਗਣ ਤੁਮ ਉਪਕਾਰੀ, ਕਿ ਗੁਰੂ ਜੀ ਆਪ ਨੇ ਕਿਰਪਾ ਕਰਨੀ, ਆਪ ਜੀ ਨੇ। ਤੁਮ ਮਕਤੂਲ ਸਫੇਦ ਸਪੀਅਲ ਹਮ ਬਪਰੇ ਜਸ ਕੀਰਾ, ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਸਤਸੰਗਤ ਜੀ ਜੋ ਸੰਤ ਹੈ, ਗੁਰੂ ਹੈ, ਪ੍ਰਮਾਤਮਾ ਹੈ, ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਉਹ ਰੇਸ਼ਮ ਵਾਂਗੂ ਹੈ। ਜਿਵੇਂ ਰੇਸ਼ਮ ਦੇ ਕੀੜੇ ਹੁੰਦੇ ਨੇ ਨਾ ਸਤਸੰਗਤ ਜੀ, ਕਦੇ ਡਿਸਕਵਰੀ ਚੈਨਲ ਜਾਂ ਨੈਸ਼ਨਲ ਜੀਓਗ੍ਰਾਫੀ ਤੇ ਦੇਖਿਆ ਹੋਵੇਗਾ ਕਿ ਭਾਈ ਜੋ ਰੇਸ਼ਮ ਦੇ ਸਤਸੰਗਤ ਜੀ ਕੀੜੇ ਨੇ ਨਾ, ਚਿੱਟੇ ਪੀਲੇ ਸਤਸੰਗਤ ਜੀ ਬੜੇ ਸੋਹਣੇ ਲੱਗਦੇ ਨੇ। ਤੇ ਮਹਾਰਾਜ ਜੀ ਕਹਿੰਦੇ ਕਿ ਪ੍ਰਮਾਤਮਾ ਜੀ, ਗੁਰੂ ਜੀ, ਆਪ ਜੀ ਤਾਂ ਰੇਸ਼ਮ ਦੇ ਕੀੜਿਆਂ ਵਰਗੇ ਹੋ ਤੇ ਅਸੀਂ ਗੰਦਗੀ ਨਾਲ ਭਰੇ ਹੋਏ ਕੀੜੇ ਹਾਂ। ਤੁਮ ਮਕਤੂਲ ਸਪੇਦ ਸਪੀਅਲ ਹਮ ਬਪਰੇ ਜਸ ਕੀਰਾ, ਅਸੀਂ ਆਮ ਕੀੜੇ ਹਾਂ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੇ ਤੁਸੀਂ ਵੀ ਰੇਸ਼ਮ ਦੇ ਕੀੜੇ ਬਣਨਾ ਤਾਂ ਕੀ ਕਰਨਾ ਪਏਗਾ? ਜੋ ਰੇਸ਼ਮ ਹੈ ਸਤਸੰਗਤ ਜੀ ਉਹਦੇ ਨਾਲ ਹੀ ਮਿਲਣਾ ਪਏਗਾ।
ਹਰ ਕਾ ਸੇਵਕ ਸੋ ਹਰਿ ਹੀ ਜਿਹਾ। ਤੇ ਭਾਈ ਜੇ ਗੁਰੂ ਰਵਿਦਾਸ ਮਹਾਰਾਜ ਜੀ ਵਰਗਾ ਬਣਨਾ ਤਾਂ ਉਹਦੀ ਪਰਮਾਤਮਾ ਦੀ ਸਾਧ ਸੰਗਤ ਜੀ ਜੋ ਧੁਰ ਦੀ ਬਾਣੀ ਹੈ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਪੜ੍ਹਨੀ ਪਏਗੀ, ਫਿਰ ਉਹਨੂੰ ਸਾਧ ਸੰਗਤ ਜੀ ਜੀਵਨ 'ਚ ਉਤਾਰਨਾ ਪਏਗਾ। ਅਸੀਂ ਵੀ ਗੁਰੂ ਵਾਲੇ ਬਣ ਸਕਦੇ, ਗੁਰੂ ਵਰਗੇ ਬਣ ਸਕਦੇ। ਮਹਾਰਾਜ ਜੀ ਫਰਮਾਉਂਦੇ ਨੇ ਭਾਈ ਸਤਸੰਗ 'ਚ ਆਇਆ ਕਰੋ, ਸਵੇਰੇ ਸ਼ਾਮ ਅੰਮ੍ਰਿਤ ਬਾਣੀ ਦਾ ਜਾਪ ਕਰੋ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਆਪਾਂ ਸੋਹੰਗ ਸਤਨਾਮ ਦਾ ਜਾਪ ਕਰੀਏ, ਹਰ ਹਰ ਸੋਹੰਗ ਦਾ ਜਾਪ ਕਰੀਏ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਫਿਰ ਆਪਾਂ ਜੇ ਸਤਸੰਗ 'ਚ ਆਉਂਦੇ ਹਾਂ ਤੇ ਸਤਸੰਗ 'ਚ ਕੀ ਸਿੱਖਣ ਨੂੰ ਮਿਲਦਾ? ਸਤਸੰਗ ਜੀ ਚੰਗੀਆਂ ਗੱਲਾਂ ਕਿ ਜ਼ਿੰਦਗੀ 'ਚ ਕਰਨਾ ਕੀ ਹੈ, ਨਸ਼ੇ 'ਚ ਦੂਰ ਰਹੀਏ, ਚੰਗੇ ਕਰਮ ਕਰੀਏ, ਮਾਲਿਕ ਦਾ ਸਿਮਰਨ ਕਰੀਏ, ਸਮਾਜ ਦਾ ਸਤਸੰਗ ਜੀ ਸੇਵਾ ਕਰੀਏ ਉਸ ਮਾਨਵਤਾ ਦੀ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਆਪਾਂ ਸਤਸੰਗ ਦੇ ਵਿੱਚ ਇਸ ਤਰ੍ਹਾਂ ਜੁੜ ਕੇ ਰਹਿਣਾ ਜਿਵੇਂ ਮਧੂ ਮੱਖੀਆਂ ਜੁੜ ਕੇ ਰਹਿੰਦੀਆਂ ਨੇ। ਤੇ ਇਹ ਗੱਲ ਸਤਸੰਗ ਜੀ ਸਮਾਜ ਤੇ ਰਾਜਨੀਤੀ 'ਚ ਵੀ ਬੜੀ ਲਾਗੂ ਹੁੰਦੀ ਹੈ। ਜਿਵੇਂ ਭਾਰਤ ਦੀ ਸੰਵਿਧਾਨ ਦਾ ਜੋ ਸਤਸੰਗ ਜੀ ਪਹਿਲਾ ਸ਼ਬਦ ਹੈ ਨਾ, ਉਹ ਹੈ we, we the people of India, Bharat ਦਾ ਸਤਸੰਗ ਜੀ। ਭਾਰਤ ਦਾ ਜੋ ਸੰਵਿਧਾਨ ਹੈ ਉਹਦਾ ਪਹਿਲਾ ਸ਼ਬਦ ਹੈ ਹਮ ਭਾਰਤ ਕੇ ਲੋਗ, we the people of India, ਅਸੀਂ ਭਾਰਤ ਦੇ ਲੋਕ। ਸਤਸੰਗਤ ਜੀ ਆਪਾਂ ਸੰਵਿਧਾਨ ਦਾ ਪਹਿਲਾ ਸ਼ਬਦ ਹੀ ਨਹੀਂ ਸਮਝ ਪਾਏ। ਆਪਾਂ ਕੀ ਬਣੇ ਹੋਏ ਹਾਂ ਕਿ ਭਾਈ ਮੈਂ ਹਿੰਦੂ, ਮੈਂ ਮੁਸਲਮਾਨ, ਮੈਂ ਸਿੱਖ, ਸਤਸੰਗਤ ਜੀ ਮੈਂ ਜੈਨੀ, ਮੈਂ ਬੋਧੀ, ਮੈਂ ਬ੍ਰਾਹਮਣ, ਮੈਂ ਛਤਰੀ, ਮੈਂ ਸਤਸੰਗਤ ਜੀ ਸਾਰੇ ਆਪਣੇ ਆਪਣੇ ਜਾਤਾਂ ਨੂੰ, ਧਰਮਾਂ ਨੂੰ ਲੈ ਕੇ ਬੈਠੇ ਨੇ। ਤੇ ਜੇ ਆਪਾਂ ਇੱਕ ਵਾਰੀ ਸਤਸੰਗਤ ਜੀ ਧਰਮ ਨੂੰ ਆਪਣੇ ਘਰੇ ਰੱਖੀ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਸਤਸੰਗਤ ਜੀ ਧਰਮ ਸਾਡੇ ਨਾਲ ਹੈ। ਸਤਸੰਗਤ ਜੀ ਧਰਮ ਮਨ ਦੇ ਵਿੱਚ ਰੱਖੀ, ਸਰੀਰ ਸਰੀਰ ਦੇ ਵਿੱਚ। ਸਵੇਰੇ ਪੂਜਾ ਪਾਠ ਕੀਤਾ, ਸ਼ਾਮ ਨੂੰ ਬਾਣੀ ਪੜ੍ਹੀ, ਸਵੇਰੇ ਬਾਣੀ ਪੜ੍ਹੀ, ਨਾਮ ਜਪਿਆ ਤੇ ਸਤਸੰਗਤ ਜੀ ਸਾਰਾ ਦਿਨ ਕੰਮ ਧੰਦਾ ਕਰਦੇ ਕਰਦੇ ਮਾਲਿਕ ਨੂੰ ਯਾਦ ਰੱਖਿਆ। ਤੇ ਧਰਮ ਦੇ ਨਾਮ ਤੇ ਲੜਾਈ ਹੋਣੀ ਨਹੀਂ ਹੈ ਸਤਸੰਗਤ ਜੀ। ਜਦੋਂ ਆਪਾਂ ਦਿਖਾਵਾ ਜ਼ਿਆਦਾ ਕਰਦੇ ਹਾਂ ਉਦੋਂ ਗੜਬੜ ਹੁੰਦੀ ਹੈ। ਤੇ ਮਹਾਰਾਜ ਜੀ ਇਹ ਸਮਝਾ ਰਹੇ ਨੇ ਕਿ ਭਾਈ ਸੰਵਿਧਾਨ ਦਾ ਜੋ ਪਹਿਲਾ ਸ਼ਬਦ ਹੈ ਸਤਸੰਗਤ ਜੀ, ਆਪਾਂ ਉਹ ਬਣ ਜਾਣਾ। ਆਪਾਂ ਹਿੰਦੂ ਹਾਂ, ਮੁਸਲਮਾਨ ਹਾਂ, ਸਿੱਖ ਹਾਂ, ਈਸਾਈ ਹਾਂ, ਬ੍ਰਾਹਮਣ ਹਾਂ, ਸ਼ੂਦਰ ਹਾਂ, ਜੋ ਸਮਾਜ ਦੇ ਚਲਾਕ ਲੋਕਾਂ ਨੇ ਬਣਾਏ ਨੇ। ਪਰ ਜੇ ਆਪਾਂ ਸਤਸੰਗਤ ਜੀ ਮਧੂਮੱਖੀਆਂ ਵਾਂਗੂ ਇਕੱਠੇ ਰਵਾਂਗੇ ਨਾ, ਤਾਂ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਬਹੁਤ ਫਾਇਦਾ ਹੋਵੇਗਾ। ਸਤਸੰਗਤ ਜੀ ਕਦੇ ਸੋਚਿਓ, ਬੜੇ ਧਿਆਨ ਨਾਲ ਸੁਣਨਾ, ਸਾਡੀਆਂ ਜ਼ਰੂਰਤਾਂ ਇੱਕੋ ਜਿਹੀਆਂ ਨੇ। ਸਾਨੂੰ ਸਾਰਿਆਂ ਨੂੰ ਜੀਣ ਵਾਸਤੇ ਸਤਸੰਗਤ ਜੀ ਚੰਗੀ ਚੰਗਾ ਭੋਜਨ ਚਾਹੀਦਾ, ਕੁਦਰਤ ਚਾਹੀਦੀ ਹੈ, ਸ਼ੁੱਧ ਹਵਾ ਚਾਹੀਦੀ ਹੈ, ਬੱਚਿਆਂ ਨੂੰ ਸਿੱਖਿਆ ਚਾਹੀਦੀ ਹੈ, ਵੱਡੇ ਹੋਣ ਤੇ ਰੁਜ਼ਗਾਰ ਚਾਹੀਦਾ ਹੈ, ਬਿਮਾਰ ਹੋਣ ਤੇ ਹਸਪੀਟਲ ਚਾਹੀਦੇ ਨੇ, ਚੰਗੀਆਂ ਸੜਕਾਂ ਚਾਹੀਦੀਆਂ ਨੇ, ਸਾਫ਼ ਪੀਣ ਵਾਸਤੇ ਪਾਣੀ ਚਾਹੀਦਾ, ਫਸਲਾਂ ਚੰਗੀਆਂ ਚਾਹੀਦੀਆਂ ਨੇ।
ਵਾਤਾਵਰਨ ਸਾਫ਼ ਚਾਹੀਦਾ ਹੈ। ਸਾਡੇ ਸਾਰਿਆਂ ਦੀ ਜ਼ਰੂਰਤਾਂ ਇੱਕੋ ਜਿਹੀਆਂ ਨੇ ਸਾਧ ਸੰਗਤ ਜੀ, ਪਰ ਲੜਾਈ ਕੀ ਹੈ? ਮੁਸਲਮਾਨ ਭਰਾ ਅਲੱਗ ਲੜਾਈ ਲੜ ਰਹੇ ਨੇ, ਹਿੰਦੂ ਭਰਾ ਸਾਧ ਸੰਗਤ ਜੀ ਆਪਣੀ ਲੜਾਈ ਲੜ ਰਹੇ ਨੇ, ਸਾਰੇ ਆਪਣੀ ਆਪਣੀ ਲੜਾਈ ਲੜ ਰਹੇ ਨੇ। ਪਰ ਮਹਾਰਾਜ ਜੀ ਕਹਿੰਦੇ ਨੇ ਭਾਈ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ, ਕਿ ਭਾਈ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ, ਇਸ ਭਾਰਤ ਦੇਸ਼ ਨੂੰ ਬੇਗਮਪੁਰਾ ਬਣਾਉਣਾ। ਸਾਧ ਸੰਗਤ ਜੀ, ਬੇਗਮਪੁਰਾ ਸ਼ਹਿਰ ਕੋ ਨਾਉ ਦੁਖ ਅੰਦੋ ਨਹੀਂ ਤੈ ਠਾਉ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹਿ ਪ੍ਰਸੰਨ। ਜੀ ਅਸਲ ਦੇ ਵਿੱਚ ਸਾਧ ਸੰਗਤ ਜੀ ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਤੇ ਇਹਦੇ ਵਿੱਚ ਜਿੰਨੀਆਂ ਵੀ ਕਮੀਆਂ ਨੇ ਸਾਧ ਸੰਗਤ ਜੀ ਕੱਢਣੀਆਂ ਪੈਣਗੀਆਂ, ਚਾਹੇ ਫਿਰ ਉਹ ਛੂਆ ਛਾਤ ਹੈ, ਫਿਰ ਸਾਧ ਸੰਗਤ ਜੀ ਚਾਹੇ ਉਹ ਵਹਿਮ ਭਰਮ ਅਡੰਬਰ ਵਾਲੀ ਭਗਤੀ ਹੈ, ਚਾਹੇ ਫਿਰ ਸਾਧ ਸੰਗਤ ਜੀ ਉਹ ਜਾਤੀਗਤ ਭੇਦਭਾਵ ਹੈ, ਜੋ ਸਮਾਜ ਨੂੰ ਖਰਾਬ ਕਰ ਰਿਹਾ ਸਾਧ ਸੰਗਤ ਜੀ ਉਹ ਛੱਡਣਾ ਪਵੇਗਾ। ਤੇ ਉਹ ਛੱਡ ਕਦੋਂ ਸਕਦੇ ਹਾਂ ਸਾਧ ਸੰਗਤ ਜੀ? ਜਦੋਂ ਆਪਾਂ ਸਾਰੇ ਇਕੱਠੇ ਹੋਵਾਂਗੇ। ਫਿਲਹਾਲ ਤਾਂ ਸਾਡੀਆਂ ਲੜਾਈਆਂ ਅਲੱਗ-ਅਲੱਗ ਨੇ, ਜ਼ਰੂਰਤਾਂ ਸਭ ਦੀਆਂ ਇੱਕੋ ਜਿਹੀਆਂ ਨੇ। ਸਭ ਨੂੰ ਬੱਚਿਆਂ ਲਈ ਸਿੱਖਿਆ ਚਾਹੀਦੀ ਆ, ਹਸਪੀਟਲ ਚਾਹੀਦੇ ਬਿਮਾਰ ਹੋਣ ਤੇ, ਚੰਗੀਆਂ ਸੜਕਾਂ ਚਾਹੀਦੀਆਂ ਨੇ ਸਾਧ ਸੰਗਤ ਜੀ, ਰੁਜ਼ਗਾਰ ਚਾਹੀਦਾ, ਸਭ ਕੁਝ ਇੱਕੋ ਜਿਹਾ, ਪਰ ਲੜਾਈ ਸਾਰਿਆਂ ਦੀ ਅਲੱਗ-ਅਲੱਗ ਹੈ। ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ, ਰਾਜਾ ਰਾਮ ਕੀ ਸੇਵਾ ਨ ਕੀਨੀ, ਕਹਿ ਰਵਿਦਾਸ ਚਮਾਰਾ। ਸਾਧ ਸੰਗਤ ਜੀ ਲੋਕ ਕਹਿੰਦੇ ਨੇ ਕਿ ਭਾਈ ਸਮਾਜ ਚਾਰ ਜਾਤਾਂ 'ਚ ਵੰਡਿਆ ਹੋਇਆ, ਚਾਰ ਵਰਨ ਨੇ, ਬ੍ਰਾਹਮਣ, ਖੱਤਰੀ, ਵੈਸ਼ਯ ਤੇ ਸ਼ੂਦਰ। ਤੇ ਸ਼ੂਦਰਾਂ ਨੂੰ ਲੋਕ ਸਾਧ ਸੰਗਤ ਜੀ ਨੀਵੀਂ ਜਾਤ ਦਾ, ਛੋਟੀ ਜਾਤ ਦਾ ਕਹਿੰਦੇ ਨੇ। ਤੇ ਜਦੋਂ ਗੁਰੂ ਰਵਿਦਾਸ ਜੀ, ਗੁਰੂ ਕਬੀਰ ਜੀ, ਗੁਰੂ ਨਾਮਦੇਵ ਮਹਾਰਾਜ ਜੀ ਆਏ ਨੇ ਸਾਧ ਸੰਗਤ ਜੀ, ਉਨ ਸਭ ਤੋਂ ਪਹਿਲਾਂ ਉਹਨਾਂ ਨੇ ਖੰਡਨ ਕੀਤਾ ਕਿ ਭਾਈ ਕੋਈ ਜਾਤ ਪਾਤ ਨਹੀਂ ਹੈ, ਇਹ ਸਭ ਸਮਾਜ ਦੇ ਲੋਕਾਂ ਵੱਲੋਂ ਦਿਖਾਵਾ ਹੈ। ਇਨਸਾਨ ਆਪਣੇ ਕਰਮਾਂ ਦੇ ਨਾਲ ਵੱਡਾ ਛੋਟਾ ਹੁੰਦਾ। ਪਤਾ ਸਤਿਗੁਰੂ ਨਾਨਕ ਸਾਹਿਬ ਜੀ ਕੀ ਕਹਿੰਦੇ ਨੇ? ਜਾਤ ਕਾ ਗਰਭ ਨਰਕ ਮੂਰਖ ਗਵਾਰਾ, ਕਿ ਭਾਈ ਜੋ ਮੂਰਖ ਲੋਕ ਹੁੰਦੇ ਨੇ ਉਹ ਜਾਤ ਪਾਤ 'ਚ ਵਿਸ਼ਵਾਸ ਕਰਦੇ ਨੇ, ਤੇ ਜਿਹੜੇ ਜਾਤ ਪਾਤ ਨੂੰ ਮੰਨਦੇ ਨੇ ਭਾਈ ਉਹ ਸਾਰੇ ਨਰਕਾਂ 'ਚ ਜਾਣਗੇ। ਇਹ ਸਾਧ ਸੰਗਤ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਮੂਰਖ ਹੈ ਜੋ ਕਰਤ ਹੈ ਵਰਨ ਅਬਰਨ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਨੇ ਜਾਤੀ ਓਛਾ ਪਾਤੀ ਓਛਾ ਓਛਾ ਜਨਮ ਹਮਾਰਾ। ਲੋਕ ਕਹਿੰਦੇ ਨੇ ਕਿ ਭਾਈ ਇਹ ਅਛੂਤ ਨੇ, ਛੋਟੀ ਜਾਤ ਦੇ ਨੇ, ਨੀਵੀਂ ਜਾਤ ਦੇ ਨੇ। ਤੇ ਮਹਾਰਾਜ ਜੀ ਕਿਰਮਾਨ ਕਹਿੰਦੇ ਨੇ ਕਿ ਭਾਈ ਕੋਈ ਜਾਤ ਕਰਕੇ ਵੱਡਾ ਛੋਟਾ ਨਹੀਂ ਹੁੰਦਾ। ਜਾਤੀ ਓਛਾ, ਉਹਦੀ ਜਾਤੀ ਵੀ ਸਾਧ ਸੰਗਤ ਜੀ ਛੋਟੀ ਹੈ, ਓਛੀ ਹੈ, ਉਹਦੀ ਪਾਤੀ ਵੀ ਓਛੀ ਹੈ ਸਾਧ ਸੰਗਤ ਜੀ। ਤੇ ਮਹਾਰਾਜ ਜੀ ਕਹਿੰਦੇ ਨੇ ਭਾਈ ਜਨਮ ਹੀ ਉਹਦਾ ਵਿਕਾਰ ਚਲਾ ਗਿਆ, ਨੀਚ ਹੋ ਗਿਆ। ਕਿੰਨਾ ਦਾ ਸਾਧ ਸੰਗਤ ਜੀ ਜਿਨ੍ਹਾਂ ਨੇ ਬੜੇ ਧਿਆਨ ਨਾਲ ਸੁਣਿਆ, ਸ਼ਬਦ ਦੀ ਕਨਫਿਊਜ਼ਨ ਬੜੀ ਹੈ ਸੰਗਤ ਨੂੰ। ਇਹ ਜਦੋਂ ਪੰਕਤੀਆਂ ਨੇ ਸਾਧ ਸੰਗਤ ਜੀ, ਇਹਨਾਂ ਪੰਕਤੀਆਂ ਕਰਕੇ ਸੰਗਤਾਂ ਦੇ ਬੜੇ ਫੋਨ ਆਉਂਦੇ ਨੇ ਕਿ ਭਾਈ ਅਸਲ ਭਾਵ ਕੀ ਹੈ।
ਸਾਧ ਸੰਗਤ ਜੀ, ਗੁਰੂ ਨੇ ਆਪਣੀ ਜਾਤੀ ਦੀ ਗੱਲ ਨਹੀਂ ਕੀਤੀ ਕਿ ਭਾਈ ਮੇਰੀ ਜਾਤੀ ਬੁਰੀ ਹੈ, ਛੋਟੀ ਹੈ। ਨਹੀਂ ਸਾਧ ਸੰਗਤ ਜੀ, ਉਹ ਤਾਂ ਹਰ ਜਾਤੀ ਨੂੰ ਮੰਨਦੇ ਹੀ ਨਹੀਂ ਸਾਧ ਸੰਗਤ ਜੀ, ਕੋਈ ਜਾਤੀ ਹੋਵੇ, ਕਿਉਂਕਿ ਗੁਰੂ ਤਾਂ ਕਰਮ ਨੂੰ ਮੰਨਦੇ ਨੇ ਕਿ ਭਾਈ ਕਰਮ ਚੰਗੇ ਨੇ ਉਹ ਵੱਡਾ, ਜਿਹਦੇ ਕਰਮ ਮਾੜੇ ਨੇ ਉਹ ਛੋਟਾ। ਤੇ ਉਸ ਇਨਸਾਨ ਦੀ ਜਾਤੀ ਨੀਚ ਹੈ, ਪਾਤੀ ਨੀਚ ਹੈ, ਜਨਮ ਨੀਚ ਹੈ, ਕਿਹਦੀ? ਰਾਜਾ ਰਾਮ ਕੀ ਸੇਵਾ ਨਾ ਕੀਨੀ। ਸਾਧ ਸੰਗਤ ਜੀ, ਜਿਨੇ ਰਾਜਾ ਰਾਮ ਦੀ ਸੇਵਾ ਨਹੀਂ ਕੀਤੀ, ਪਰਮ ਪਿਤਾ ਪ੍ਰਮਾਤਮਾ ਦੀ ਗੱਲ ਹੋ ਰਹੀ ਹੈ, ਕਿਉਂਕਿ ਉਸ ਰਾਜੇ ਦੀ ਨਹੀਂ ਸਾਧ ਸੰਗਤ ਜੀ। ਮਹਾਰਾਜ ਜੀ ਨੇ ਕਿਹਾ ਸ਼ਬਦਾਂ 'ਚ, ਰਵਿਦਾਸ ਹਮਾਰੋ ਰਾਮ ਤੋ ਦਸ਼ਰਥ ਕਰ ਸੁਤ ਨਾਏ, ਰਾਮ ਹਮੀ ਮੈਂ ਰਮ ਰਿਓ ਵਿਸ਼ਵ ਕੁਟੰਬ ਮਾਏ। ਸਾਧ ਸੰਗਤ ਜੀ, ਜੋ ਇਨਸਾਨ ਮਾਨਵਤਾ ਨਾਲ ਪਿਆਰ ਨਹੀਂ ਕਰਦਾ, ਰਾਜਾ ਰਾਮ ਕੀ ਸੇਵ, ਪਹਿਲਾਂ ਸਮਝੋ ਰਾਮ ਕੀ ਹੈ ਸਾਧ ਸੰਗਤ ਜੀ, ਅਸਲ ਦੇ ਵਿੱਚ ਪ੍ਰਮਾਤਮਾ ਕੌਣ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ, ਕਹੋ ਕਬੀਰੇ ਰਾਮ ਕੀ ਅੰਸ਼। ਸਾਧ ਸੰਗਤ ਜੀ, ਸਾਰੀ ਗੁਰਬਾਣੀ ਪੜ੍ਹਨ ਤੋਂ ਬਾਅਦ ਤੁਹਾਨੂੰ ਸਮਝ ਆਵੇਗੀ ਇਨਸਾਨ ਹੀ ਪ੍ਰਮਾਤਮਾ ਦਾ ਅਸਲ ਰੂਪ ਹੈ। ਤੇ ਫਿਰ ਸਾਧ ਸੰਗਤ ਜੀ, ਰਾਮ ਕੌਣ ਹੋ ਗਿਆ? ਇਨਸਾਨ ਤੇ ਸੇਵਾ ਕਿਹਦੀ ਕਰਨੀ ਹੈ ਸਾਧ ਸੰਗਤ ਜੀ? ਇਨਸਾਨ ਦੀ, ਮਾਤਾ ਪਿਤਾ ਦੀ, ਪਤੀ ਪਤਨੀ ਦੀ, ਸੱਸ ਸਹੁਰੇ ਦੀ, ਸਮਾਜ ਦੀ, ਪੂਰੀ ਕੁੱਲ ਕਾਇਨਾਤ ਦੀ। ਸਾਧ ਸੰਗਤ ਜੀ, ਇਹਨੂੰ ਮਾਨਵਤਾ ਦੀ ਸੇਵਾ ਕਹਿੰਦੇ ਨੇ। ਇਹਨੂੰ ਕਹਿੰਦੇ ਨੇ ਭਾਈ ਰਾਜਾ ਰਾਮ ਦੀ ਸੇਵਾ, ਇਨਸਾਨੀਅਤ ਦੀ ਸੇਵਾ, ਮਨੁੱਖਤਾ ਦੀ ਸੇਵਾ। ਤੇ ਭਾਈ ਜੋ ਮਾਨਵਤਾ ਦੀ ਸੇਵਾ ਨਹੀਂ ਜੇ ਕਰਦਾ, ਮਹਾਰਾਜ ਜੀ ਫਰਮਾਉਂਦੇ ਨੇ ਜਾਤੀ ਓਛਾ, ਉਹਦੀ ਜਾਤੀ ਵੀ ਨੀਚ ਹੈ, ਪਾਤੀ ਵੀ ਨੀਚ ਹੈ, ਪਾਤੀ ਓਛਾ, ਓਛਾ ਜਨਮ ਹਮਾਰਾ, ਉਹਦਾ ਜੀਵਨ ਵੀ ਸਾਧ ਸੰਗਤ ਜੀ ਨਸ਼ਟ ਹੋ ਗਿਆ, ਚਲਾ ਗਿਆ, ਬੇਕਾਰ ਚਲਾ ਗਿਆ। ਕਿਹਦਾ? ਜੋ ਰਾਜਾ ਰਾਮ ਦੀ ਸੇਵਾ ਨਹੀਂ ਕਰੇਗਾ, ਜੋ ਸੱਚ ਦੇ ਮਾਰਗ ਤੇ ਨਹੀਂ ਚੱਲੇਗਾ, ਜੋ ਵਹਿਮ ਭਰਮ ਅਡੰਬਰ ਪਖੰਡ 'ਚ ਫਸਿਆ ਰਿਹਾ ਸਾਧ ਸੰਗਤ ਜੀ, ਉਹਦਾ ਜੀਵਨ ਗਿਆ। ਤੇ ਜੀਵਨ ਬਚਾਉਣਾ ਤਾਂ ਆਓ ਸਾਧ ਸੰਗਤ ਜੀ, ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ। ਪਹਿਲੀ ਗੱਲ ਤਾਂ ਆਪਾਂ ਯਾਦ ਰੱਖਣਾ ਸਾਧ ਸੰਗਤ ਜੀ, ਚੰਗੀ ਸੰਗਤ 'ਚ ਬੈਠਣਾ ਜਦੋਂ ਵੀ ਬੈਠਣਾ। ਜੇ ਤੁਹਾਨੂੰ ਲੱਗਦਾ ਕਿ ਭਾਈ ਇਹਨਾਂ ਦੀ ਸੰਗਤ ਦੇ ਵਿੱਚ ਸ਼ਰਾਬ ਬਾਰੇ ਗੱਲਾਂ ਹੁੰਦੀਆਂ ਨੇ, ਜੂਆ ਹੈ, ਨਸ਼ਾ, ਲੜਾਈ ਝਗੜਾ, ਸਾਧ ਸੰਗਤ ਜੀ ਥੋੜ੍ਹਾ ਜਿਹਾ ਦੂਰ ਹੀ ਰਹੋ। ਕੋਈ ਚੰਗੇ ਇਨਸਾਨ ਨੇ ਸਾਧ ਸੰਗਤ ਜੀ, ਜੇ ਸਮਾਂ ਕੁਛ ਹੈ ਤਾਂ ਭਾਈ ਪਹਿਲੀ ਗੱਲ ਤਾਂ ਅੱਜ ਕੱਲ੍ਹ ਕਿਸੇ ਕੋਲ ਸਮਾਂ ਨਹੀਂ ਹੈ, ਹੈ ਤਾਂ ਸਾਧ ਸੰਗਤ ਜੀ ਚੰਗੇ ਲੋਕਾਂ 'ਚ ਬਿਤਾਈਏ ਤਾਂ ਜੋ ਸਾਨੂੰ ਚੰਗੀਆਂ ਗੱਲਾਂ ਸਾਧ ਸੰਗਤ ਜੀ ਸਿੱਖਣ ਨੂੰ ਮਿਲਣ। ਨਹੀਂ ਤਾਂ ਸਾਧ ਸੰਗਤ ਜੀ ਜਿੰਨਾ ਕੁ ਹੋ ਸਕੇ ਪ੍ਰਮਾਤਮਾ ਦਾ ਸਿਮਰਨ ਕਰੀਏ, ਗੁਰਬਾਣੀ ਪੜ੍ਹੀਏ, ਗੁਰਮਤਿ ਵਿਚਾਰਾ ਕਰੀਏ ਸਾਧ ਸੰਗਤ ਜੀ ਪਰਿਵਾਰ ਦੇ ਨਾਲ। ਤੇ ਦੋ ਗੱਲਾਂ ਹੁਣ ਤੁਸੀਂ ਧਿਆਨ ਨਾਲ ਰੱਖਣੀਆਂ ਨੇ ਸਾਧ ਸੰਗਤ ਜੀ। ਇਸ ਧਰਤੀ ਤੇ ਸਭ ਤੋਂ ਵੱਡੀਆਂ ਦੋ ਚੀਜ਼ਾਂ ਨੇ, ਇੱਕ ਮਾਨਵਤਾ ਦੀ ਸੇਵਾ, ਇੱਕ ਪ੍ਰਮਾਤਮਾ ਦਾ ਸਿਮਰਨ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਸ ਤੋਂ ਵੱਡਾ ਕੁਝ ਨਹੀਂ ਹੈ ਸਾਧ ਸੰਗਤ। ਜਿਸ ਕਰਕੇ ਭਾਈ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਕਾਮਯਾਬ ਕਰੋ, ਅੰਮ੍ਰਿਤ ਵੇਲਾ ਸੰਭਾਲ ਕੇ ਅੰਮ੍ਰਿਤ ਵੇਲੇ ਨਾਮ ਜਪਿਆ ਕਰੋ। ਬੜਾ ਸਾਧ ਸੰਗਤ ਜੀ ਕੁਛ ਮਿਲਣਾ ਅੰਮ੍ਰਿਤ ਵੇਲੇ। ਦੋ ਚਾਰ ਦਿਨ ਸਿਮਰਨ ਕਰਕੇ ਦੇਖੋ, ਪਤਾ ਲੱਗ ਜਾਵੇਗਾ ਕਿ ਭਾਈ ਅੰਮ੍ਰਿਤ ਵੇਲੇ ਦੀ ਪਾਵਰ ਕਿੰਨੀ ਹੈ।
ਗੁਰੂ ਨਾਨਕ ਸਾਹਿਬ ਨੇ, ਗੁਰੂ ਰਵਿਦਾਸ ਜੀ ਨੇ, ਗੁਰੂ ਨਾਮਦੇਵ ਜੀ ਨੇ, ਗੁਰੂ ਕਬੀਰ ਨੇ ਅੰਮ੍ਰਿਤ ਵੇਲੇ ਨੂੰ ਕਿਉਂ ਚੁਣਿਆ? ਦੋ ਚਾਰ ਦਿਨ ਸਾਧ ਸੰਗਤ ਜੀ ਸਿਮਰਨ ਕਰੋਗੇ, ਪਤਾ ਲੱਗੇਗਾ ਕਿ ਭਾਈ ਕਿਉਂ ਕਿਹਾ ਹੈ। ਦਿਨੇ ਕੰਮ ਧੰਦਾ ਕਰੀਏ, ਇਮਾਨਦਾਰੀ ਨਾਲ ਮਿਲ ਜੁਲ ਕੇ ਰਹੀਏ ਤੇ ਗੁਰੂ ਰੂਪੀ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਜ਼ਰੂਰ ਕਰੀਏ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। Satnam Sohang Satnam ਸਤ।